ਇੱਕ ਬੀਬੀ ਆ ਕੇ ਉਹਦੇ ਪੈਰ ਨੂੰ ਕਾਲਸ ਵਾਲਾ ਤਵਾ ਘਸਾਉਣ ਲੱਗ ਗਈ।
ਹਾਂਜੀ।
ਤੇ ਸਿਪਾਹੀਆਂ ਨੇ ਫੜ ਲਿਆ, ਕੀ ਕਰਦੀ ਐ ਮਹਾਰਾਜੇ ਦਾ ਤੂੰ ਚੋਲਾ ਖਰਾਬ ਕਰੀ ਜਾਂਦੀ ਐ। ਮਹਾਰਾਜਾ ਕਹਿੰਦਾ ਇਹਨੂੰ ਪੁੱਛਦਾ ਤੁਸੀਂ ਕੀ ਕਰਦੀ ਐ।
ਹਾਂ।
ਮਹਾਰਾਜ ਨੇ ਪੁੱਛਿਆ, ਬੀਬੀ ਇਹ ਕੀ ਕਰਦੀ ਐ ਤੂੰ ਤਵਾ ਘਸਾਈ ਜਾਂਦੀ ਐ ਮੇਰੇ?
ਹਾਂ।
ਕਹਿੰਦੀ ਪਤਾ ਨਹੀਂ ਸ਼ੇਰੇ ਪੰਜਾਬ, ਮੈਂ ਤਾਂ ਸੁਣਿਆ ਲੋਕਾਂ ਤੋਂ ਵੀ ਸ਼ੇਰੇ ਪੰਜਾਬ ਹੈ ਜਿਹੜਾ ਮਹਾਰਾਜਾ ਪੰਜਾਬ ਦਾ ਉਹ ਪਾਰਸ ਹੈ, ਤੇ ਪਾਰਸ ਨੂੰ ਜਦੋਂ ਲੋਹਾ ਲਾਓ ਸੋਨਾ ਹੋ ਜਾਂਦਾ।
ਘਸਾ ਕੇ।
ਕਹਿੰਦੀ ਮੈਂ ਤਾਂ ਗਰੀਬ ਬਹੁਤ ਆ ਤੇ ਮੈਂ ਤਾਂ ਆਪਦਾ ਲੋਹੇ ਦਾ ਤਵਾ ਸੋਨੇ ਦਾ ਕਰਨਾ ਉਹ ਕਹਿੰਦਾ ਆਪਦੇ ਸਿਪਾਹੀਆਂ ਨੂੰ, ਸ਼ੇਰੇ ਪੰਜਾਬ ਕਹਿੰਦੇ ਆ, ਕਹਿੰਦੇ ਇਹਦਾ ਤਵਾ ਵੇਖੋ ਸਵਾ ਸਵਾ ਸੇਰ ਦਾ ਬਣਿਆ ਉਦੋਂ ਉਹਦਾ ਤਵਾ।
ਤਾਂ ਕਰ ਰਹੀ ਐ। ਕਿੰਨੇ ਦਾ ਹੈ?
ਕਹਿੰਦੇ ਸਵਾ ਸੇਰ ਸੋਨਾ ਦਿਓ ਇਹਨੂੰ। ਕੌਣ ਦਿੰਦਾ ਬਾਬਾ ਜੀ? ਆ ਡੈਮੋਕ੍ਰੇਸੀ ਵਾਲੇ ਦੇ ਦੇਣਗੇ ਜਿਹੜੇ ਅੱਜ ਵਾਲੇ ਬੈਠੇ ਆ? ਸਵਾ ਸੇਰ ਸੋਨਾ ਉਹੀ ਦੇ ਦੇਣਾ ਬੀਬੀ ਨੂੰ।
ਉਹ ਬੀਬੀ
ਉਹ ਵੀ ਇਸ ਕਰਕੇ ਵੀ ਉਹਨੇ ਕਾਲਸ ਲਾਤੀ ਸੀ ਆ ਕੇ ਮਹਾਰਾਜ ਦੇ ਪੈਰਾਂ।
ਉਹਨੇ ਗੱਲ ਉਹ ਕਹੀ ਵੀ ਮੈਂ ਤਾਂ ਕਰ ਰਹੀ ਹਾਂ।
ਮੈਂ ਕਹਿੰਦਾ ਅੱਜ ਆਪਾਂ ਕਹਿ ਦਿੰਦੇ ਇਹਨਾਂ ਨੂੰ ਜਾ ਕੇ, ਹੁਣ ਪੰਜਾਬ ਵਾਲਿਆਂ ਨੂੰ ਕਹਿ ਲੈਂਦੇ ਆ, ਅਗਲਿਆਂ ਦੇ ਨੇੜੇ ਹੋ ਤੇ ਪੁਲਿਸ ਪੁਲਿਸ ਗਲਾ ਘੁੱਟ ਕੇ ਪਾਸੇ ਲੈ ਜਾਂਦੀ ਹੈ, ਗਾਇਬ ਕਰਦੇ ਆ ਅਗਲੇ।
ਹਾਂ, ਤੇ ਪਤਾ ਹੀ ਨਹੀਂ ਲੱਗਣਾ ਤੁਹਾਡਾ, ਹਾਂ, ਗਾਇਬ ਕਰਦੇ।
ਇਸ ਕਰਕੇ ਤੁਸੀਂ ਦੇਖੋ ਵੀ ਕਿਹੜਾ ਰਾਜਾ ਸੀ ਉਹ ਜਿਹਦੀਆਂ ਅਸੀਂ ਇਹੋ ਜਿਹੀਆਂ ਸਾਖੀਆਂ ਸੁਣਦੇ ਹਾਂ।